ਦੋਸਤੋ, ਅੰਬਾਲਾ ਕੈਂਟ ਦੇ ਵਿੱਚ ਆਪਾਂ ਪਹੁੰਚੇ ਹਾਂ, ਜੋਸਫ ਡੇਵ ਕਨਿੰਗਮ ਦੀ ਕਬਰ ਦੇ ਉੱਤੇ ਦੂਜੀ ਵਾਰੀ ਆਏ ਹਾਂ। ਅੱਜ ਭਾਈ ਸਾਹਿਬ ਸਾਡੇ ਨਾਲ ਨੇ, ਇੱਥੇ ਨੇੜੇ ਚਰਚ ਵੀ ਹੈ, ਉਹਦੇ ਮੁਖੀ ਨੇ, ਉਹਨਾਂ ਨੂੰ ਫਾਦਰ ਕਹਿੰਦੇ ਆ। ਇਹ ਇੱਥੋਂ ਦੇ ਮੇਨ ਹੈਗੇ ਆ। ਸਾਨੂੰ ਜੋ ਵੀ ਕਾਗਜ਼ੀ ਕਾਰਵਾਈ ਸੀ ਅਸੀਂ ਕਰਕੇ ਉਹ ਇਹਨਾਂ ਤੋਂ ਅਥਾਰਟੀ ਲੈ ਲਈ ਹੈ ਇਸ ਕਬਰ ਨੂੰ ਪੂਰਾ ਮੋਡੀਫਾਈ ਕਰਨੀ। ਕਰ ਸਕਦੇ ਹਾਂ ਜੀ ਆਪਾਂ?
सब कर सकते हैं, नो प्रॉब्लम।
ਹਾਂ, ਜੋ ਇਹਦੀ ਦਿੱਖ ਹੈਗੀ ਹੈ ਉਹ ਇਸ ਤਰ੍ਹਾਂ ਹੀ ਰੱਖਾਂਗੇ, ਇਹਦੀ ਇਤਿਹਾਸਕ ਦਿੱਖ ਬਿਲਕੁਲ ਵੀ ਖਰਾਬ ਨਹੀਂ ਹੋਣ ਦੇਵਾਂਗੇ। ਇੱਥੇ ਜਿਹੜਾ ਰਸਤਾ ਹੈ ਜਾਂ ਇਹਦੇ ਉੱਪਰ ਜੋ ਬਣਾਉਣ ਵਾਲਾ ਹੈ ਉਹ ਅਸੀਂ ਪ੍ਰੋਪਰ ਬਣਾਵਾਂਗੇ। ਹੁਣ ਦੋਸਤੋ ਤੁਹਾਡੇ ਤੇ ਹੈ, ਪਲੀਜ਼ ਸਾਨੂੰ ਇਸ ਕਬਰ ਨੂੰ ਬਣਾਉਣ ਜੋਗਾ ਕਰ ਦਿਓ। ਮੈਂ ਨਹੀਂ ਕਹਿੰਦਾ ਵੀ ਸਾਨੂੰ ਬਹੁਤ ਸਾਰੇ ਪੈਸੇ ਦਿਓ ਜਾਂ ਕੁਝ ਕਰੋ, ਪਰ ਇਹ ਇਸ ਬੰਦੇ ਨੂੰ, ਕਨਿੰਗਮ ਨੂੰ ਬਾਹਰ ਲੈ ਕੇ ਆਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਉਹ ਬੰਦਾ ਹੈ ਜਿਹਦੇ ਕਰਕੇ
ਸਾਡਾ ਜਿਹੜਾ ਮਹਾਰਾਜੇ ਰਣਜੀਤ ਸਿੰਘ ਤੋਂ ਬਾਅਦ ਵਾਲਾ ਇਤਿਹਾਸ ਹੈ ਨਾ, ਉਹ ਸਾਡੇ ਕੋਲ ਨਿਰੋਲ ਰੂਪ ਦੇ ਵਿੱਚ ਸਾਡੇ ਸਾਹਮਣੇ ਹੈ, ਉਹ ਇਸ ਬੰਦੇ ਕਰਕੇ ਹੈ। ਅੰਗਰੇਜ਼ਾਂ ਵੱਲੋਂ ਇਹ ਸਿੱਖਾਂ ਨਾਲ ਦੋ ਜੰਗ ਵੀ ਇਹਨੇ ਲੜੇ, ਜਿਹਨੂੰ ਆਪਾਂ ਪਹਿਲੀ ਐਂਗਲੋ ਸਿੱਖ ਵਾਰ ਤੇ ਦੂਜੀ ਐਂਗਲੋ ਸਿੱਖ ਵਾਰ ਕਹਿੰਦੇ ਆ। ਦੋਹੇ ਇਹਨੇ ਸਾਡੇ ਵਿਰੁੱਧ ਲੜੀਆਂ, ਪਰ ਇਸ ਨੇ ਨਾ ਉੱਥੇ ਸਿੰਘਾਂ ਦੇ ਜੌਹਰ ਵੇਖੇ ਹੈ ਤੇ ਉਹ ਚੀਜ਼ ਇਹਨੇ ਸੱਚ ਸੱਚ ਲਿਖੀ ਹੈ। ਇਹਨੇ ਉਹ ਵੀ ਲਿਖਤਾ ਵੀ ਜੇ ਸਿੱਖ ਅੰਗਰੇਜ਼ਾਂ ਤੋਂ ਹਾਰੇ ਹੈ ਨਾ, ਤਾਂ ਕਿਤੇ ਨਾ ਕਿਤੇ ਉਹ ਸਿੱਖਾਂ ਦੇ ਹੀ ਆਪਦੇ ਗਦਾਰਾਂ ਕਰਕੇ ਹਾਰੇ ਹੈ।
ਸੋ ਇਹਦੀ ਕਬਰ ਵਾਸਤੇ ਆਪਾਂ ਜੋ ਹੋ ਸਕਿਆ ਸਾਡੇ ਤੋਂ ਕਰਾਂਗੇ। ਸੋ ਮੇਰੀ ਐਨ ਆਰ ਆਈ ਵੀਰਾਂ ਨੂੰ ਵੀ ਤੇ ਜਿਹੜਾ ਜੋ ਕਰ ਸਕਦਾ ਉਹਨਾਂ ਨੂੰ ਬੇਨਤੀ ਹੈ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਹੁਣ ਅਸੀਂ ਇਹ ਬੀੜਾ ਚੱਕਿਆ, ਦੇਖਿਓ ਕਿਤੇ ਹੁਣ ਹਾਰ ਜੇ ਨਾ ਜਾਈਏ, ਤੁਹਾਡੇ ਤੇ ਹੀ ਆ ਸਾਰੀਆਂ ਆਸਾਂ। ਹੁਣ ਤਕੜੇ ਹੋ ਕੇ ਆਪਾਂ ਇਹ ਕੰਮ ਵੀ ਕਰਨਾ ਹੈ। ਸੋ ਮੈਨੂੰ ਉਮੀਦ ਹੈ ਮੇਰੇ ਪੰਜਾਬੀ ਭਰਾਵਾਂ ਤੇ ਮੇਰੇ ਸਿੱਖ ਭਰਾਵਾਂ ਤੇ ਵੀ ਇਹ ਸਾਡੀ ਧਰੋਹਰ ਹੈ, ਅਸੀਂ ਇਹਨੂੰ ਬਾਹਰ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।